ਕੂੜਾ ਪਿਆ ਪੁੱਤ, ਧਿਆਨ ਨਾਲ ਸਿੰਬਰ ਕੇ ਆ ਵੀ ਕੂੜਾ ਪਿਆ।
ਹਵਾ ਚੱਲਦੀ ਹੈ ਮੰਮੀ, ਹਵਾ ਚੱਲਦੀ ਹੈ, ਹਵਾ ਦਾ।
ਹਾਂ ਚੱਲ ਠੀਕ ਹੈ, ਕੋਈ ਨਾ, ਮੈਂ ਚੱਲੀ ਉਧਰ ਛੋਟੇ ਕਹਿੰਦੇ ਅਫਸੋਸ ਕਰਨ।
ਨਹੀਂ, ਤੂੰ ਖਿੱਚ ਕੇ ਰੱਖਿਆ ਕਰ, ਉਹੀ ਮੰਮੀ ਜੀ ਮੰਮੀ ਜੀ ਕਰਕੇ ਸਿਰੇ ਚੜਾਈ ਹੋਈ ਆ। ਤੂੰ ਸੰਸਕਾਰਾਂ 'ਚ ਰਹਿ ਜਾ, ਉਹ ਤੇਰੀ ਅਹੀ ਤਹੀ ਮਾਰ ਦਿੰਦੀ ਆ।
ਚੁਗਲੀਆਂ ਚੁਗਲੀਆਂ।
ਕਿੱਧਰ ਚਲੀ ਗਈ ਉਹਦਾ ਸਤਵੰਤ ਕਿੱਥੇ ਹੈ?
ਇੱਧਰ ਆ ਮੰਮੀ।
ਉਰੇ ਆ, ਗੱਲ ਸੁਣ ਮੇਰੀ।
ਆਉਣੀ ਹੈ, ਆਈ। ਹਾਂਜੀ ਮੰਮੀ।
ਗੱਲ ਸੁਣ ਮੇਰੀ, ਸਿੰਬਰ ਲਿਆ? ਆਹ ਦੇਖ ਕੂੜਾ ਪਿਆ ਪੁੱਤ, ਧਿਆਨ ਨਾਲ ਸਿੰਬਰ ਕੇ ਆ ਵੀ ਕੂੜਾ ਪਿਆ।
ਹਵਾ ਚੱਲਦੀ ਹੈ ਮੰਮੀ, ਹਵਾ ਚੱਲਦੀ ਹੈ, ਹਵਾ ਦਾ।
ਹਾਂ ਚੱਲ ਠੀਕ ਹੈ, ਕੋਈ ਨਾ, ਮੈਂ ਚੱਲੀ ਉਧਰ ਛੋਟੇ ਕਹਿੰਦੇ ਅਫਸੋਸ ਕਰਨ। ਉਹਨਾਂ ਦਾ ਉਹਨਾਂ ਦਾ ਮੁੰਡਾ ਮਰ ਗਿਆ ਸੀ, ਤੇ ਜਾ ਨਹੀਂ ਹੋਇਆ, ਕਿੰਨੇ ਦਿਨ ਹੋ ਗਏ।
ਅੱਛਾ, ਕੀ ਹੋ ਗਿਆ? ਅੱਛਾ।
ਚੱਲ ਮੈਂ ਸੋਚਿਆ ਅੱਜ ਅਫਸੋਸ ਕਰਿਆ ਵਾ, ਤੂੰ ਮੇਰੇ ਆਉਂਦੀ ਨੂੰ ਸਾਰਾ ਕੰਮ ਨਿਬੇੜ ਲਈ। ਆ ਸਿੰਬਰ ਸੁਮਰ ਚੌਂਕੇ ਵੱਲ ਸਿੰਬਰ ਤੋਂ ਰਹਿੰਦਾ ਹਾਲੇ, ਤੇ ਸਾਰਾ ਕੰਮ ਨਿਬੇੜੇ, ਆਪਣਾ ਮੂੰਹ ਸੇ ਵੀ ਸਮਾਰ ਲਈ।
ਕਰਦੀ ਹੈ।
ਹਾਂ, ਥੋੜਾ ਬਣ ਠਣ ਕੇ ਰਿਹਾ ਕਰ। ਆ ਜਾ, ਕੁੰਡਾ ਲਾ ਲਾ ਹੁਣ, ਕੁੰਡਾ ਨਹੀਂ ਖੋਲਣਾ ਕਿਸੇ ਨੂੰ, ਅੱਛਾ, ਜਿੰਨਾ ਚਿਰ ਮੈਂ ਨਹੀਂ ਆਉਂਦੀ।
ਠੀਕ ਹੈ।
ਹਾਂ।
ਮੰਮੀ, ਸਬਜ਼ੀ ਕੀ ਬਣਾਉਣੀ ਹੈ ਅੱਜ?
ਛੋਲੇ ਭਿਉਂਤੇ ਪਏ ਨੇ ਕਾਲੇ, ਉਹਨਾਂ ਨੂੰ ਉਬਾਲ ਲਈ, ਤੜਕਾ ਲਾ ਲਈ, ਆਟਾ ਉਟਾ ਗੁੰਨ ਕੇ ਰੱਖ ਲਈ ਸਾਰਾ, ਜਾਨੂੰ ਸਭ ਨੇ ਆ ਜਾਣਾ ਰੋਟੀ ਖਾਣ ਵਾਲੇ।
ਅੱਛਾ। ਅੱਛਾ। ਰੋਟੀ ਮੱਕੀ ਦੀ ਬਣਾਉਣੀ ਹੈ ਕਿ ਕਣਕ ਦੀ?
ਨਾ ਨਾ, ਕਾਲੇ ਛੋਲਿਆਂ ਨਾਲ ਤਾਂ ਕਣਕ ਦੀ ਸਵਾਦ ਲੱਗੂ, ਦੱਸ, ਕਣਕ ਦੀ ਸਵਾਦ ਲੱਗੂ ਕਾਲੇ ਛੋਲਿਆਂ ਨਾਲ। ਮੱਕੀ ਰੋਟੀ ਮੇਰੇ ਆਏ ਤੇ ਬਣਾ ਲਈ।
ਚੱਲ ਰੋਟੀ ਤਾਂ ਮੈਂ ਤੁਹਾਡੇ ਆਏ ਤੇ ਹੀ ਬਣਾਉਂਗੀ ਮੰਮੀ।
ਚੱਲ ਐ ਕਰ, ਕੁੰਡਾ ਲਾ ਲਾ ਸਮਾਰ ਕੇ ਅੰਦਰੋਂ, ਕੰਮ ਮੁਕਾ ਲਾ ਸਾਰਾ।
ਹਾਂ, ਠੀਕ ਆ ਮੰਮੀ।
ਹਾਂ ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਭੈਣ ਜੀ।
ਠੀਕ ਹੋ?
ਹਾਂਜੀ, ਠੀਕ ਆ ਜੀ।
ਹਾਂ, ਕਿੱਧਰ ਚੱਲੇ ਸੀ?
ਹਾਂਜੀ, ਮੈਂ ਤਾਂ ਭੈਣ ਜੀ ਇੱਧਰ ਹੀ ਕੰਮ ਆਈ ਸੀ, ਉਹਨਾਂ ਤੇ ਜਾ ਕੇ ਆਈ ਆ, ਬੈਠ ਕੇ ਆਈ ਆ ਛੋਟੇ ਤੇ।
ਬੈਠ ਵੀ ਆਏ? ਮੈਂ ਤਾਂ ਕਹਿੰਦਾ ਸੀ ਮੇਰੇ ਨਾਲ ਚਲੇ ਜਾਂਦੇ।
ਹੋਰ ਭੈਣ ਜੀ, ਮੈਂ ਤਾਂ ਨਾ ਭੈਣ ਜੀ, ਮੈਂ ਬੈਠ ਆਈ, ਹੁਣ ਤੁਸੀਂ ਜਾ ਆਓ।
ਆ ਜਾਓ, ਆਪਾਂ ਫੇਰ ਗੇੜਾ ਕੱਢੇ ਹੁੰਦੇ ਆ ਜਾਂ।
ਨਾ ਭੈਣ ਜੀ, ਮੈਨੂੰ ਤਾਂ ਨਾ ਕੰਮ ਆ ਕੋਈ, ਮੈਂ ਮਾੜਾ ਜਿਹਾ ਜਾ ਆਵਾਂ ਹਨਾ, ਹੁਣ ਜ਼ਰੂਰੀ ਕੰਮ ਆ ਭੈਣ ਜੀ, ਨਹੀਂ ਤਾਂ ਮੈਂ ਤੁਹਾਡੇ ਨਾਲ ਫੇਰ ਮੁੜ ਚੱਲਦੀ।
ਅੱਛਾ, ਜ਼ਰੂਰੀ ਕੰਮ ਹੈ ਕੋਈ?
ਚੱਲ ਕਿਹੜੀ ਗੱਲ ਸੀਗੀ।
ਬੈਠੀਆਂ ਨੇ ਬੁੜੀਆਂ ਵੈਸੇ, ਬੈਠੀਆਂ ਨੇ?
ਬੈ ਬੈਠੀਆਂ ਨੇ ਭੈਣ ਜੀ, ਬੈਠੀਆਂ ਨੇ। ਹਾਂਜੀ ਹਾਂਜੀ, ਹਾਂ ਹਾਂ ਹਾਂ, ਚੱਲ ਕੋਈ ਨਾ ਭੈਣ ਜੀ, ਜਾਇਓ ਤੁਸੀਂ, ਫਿਰ ਮਿਲਦੇ ਆਪਾਂ।
ਅੱਛਾ ਅੱਛਾ, ਚਲੋ ਠੀਕ ਹੈ ਫਿਰ, ਮੈਂ ਜਾ ਆਉਂਦੀ ਹਾਂ, ਤੁਸੀਂ ਤਾਂ ਮੇਰੇ ਤੋਂ ਪਹਿਲਾਂ ਜਾ ਆਏ। ਹਾਂ ਚੱਲ ਕੋਈ ਨਾ, ਅੱਛਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਨਹੀਂ ਦੇਖਾਂ ਤਾਂ ਜਾਂਦੀ ਆ, ਨਹੀਂ ਉਹ ਗਈ ਹੁਣ ਦੀ, ਇਹ ਹੁਣ ਨਹੀਂ ਮੁੜਦੀ ਇੱਕ ਘੰਟਾ। ਮੈਂ ਤਾਂ ਹੁਣ ਅੱਜ ਸਤਵੰਤ ਕੋਲ ਜਾ ਕੇ ਆਉਣੀ ਆ। ਭੈਣੇ ਬਾਹਲੀ ਬੀਬੀ ਕੁੜੀ ਆ, ਦੱਸ ਉਹਨੂੰ ਤਾਂ ਇਹਨੇ ਸੂਲੀ ਟੰਗਿਆ ਪਿਆ। ਚੱਲ ਮੈਂ ਅੱਜ ਜਾਨੀ ਆ ਸਤਵੰਤ ਕੋਲੇ।
ਆ ਪੁੱਤ ਕੁੰਡਾ ਖੋਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਹਾਂਜੀ ਮਾਸੀ ਜੀ, ਠੀਕ ਆ, ਤੁਸੀਂ ਠੀਕ ਹੋ?
ਹਾਂ ਪੁੱਤ, ਠੀਕ ਆ। ਹਾਂ ਹਾਂ, ਲੈ ਪੁੱਤ, ਤੂੰ ਸਾਰਾ ਕੰਮ ਕਰੀ ਬੈਠੀ ਆ, ਕੱਪੜੇ ਵੀ ਧੋਤੇ।
ਆਜੋ ਮਾਸੀ ਜੀ, ਲੰਘਿਆ। ਹੋਰ ਮਾਸੀ ਜੀ, ਹੁਣ ਪਾਣੀ ਚੱਲਦਾ ਸੀ, ਮੈਂ ਕਿਹਾ ਸਵੇਰੇ ਸਵੇਰੇ ਧੋ ਦੇਵਾਂ ਪਹਿਲਾਂ ਕੱਪੜੇ, ਤੇ ਧੁੱਪ ਬਾਹਲੀ ਚੜੀ ਆਉਂਦੀ ਹੈ। ਹੋਰ ਸੁਣਾਓ?
ਮੈਂ ਮਰ ਜਾ ਪੁੱਤ, ਤੂੰ ਕਿੰਨੀ ਸਫਾਈ ਕੀਤੀ ਹੋਈ ਆ ਘਰ 'ਚ।
ਹੋਰ ਮਾਸੀ, ਹੁਣੇ ਤੱਕ ਤਾਂ ਹਵਾ ਨਾ ਖੰਡਾ ਦਿੰਦੀ ਆ, ਪੱਤੇ ਪੁੱਤੇ ਗਿਰੀ ਜਾਂਦੇ ਨੇ, ਬਹੁਤ ਕੁਝ ਗਿਰਦਾ, ਬਸ ਕਰਕੇ ਇੱਕ ਵਾਰੀ ਪਰ ਫੇਰ।
ਦੇਖ ਲੈ ਪੁੱਤ, ਕਿੰਨਾ ਘਰ ਸਾਫ਼ ਰੱਖਿਆ ਹੋਇਆ। ਹਾਏ, ਮੈਂ ਜਿੱਥੇ ਜਾਂਦੀ ਰੂਹ ਖੁਸ਼ ਹੋ ਗਈ ਪੁੱਤ ਤੇਰਾ ਘਰ ਦੇਖ ਕੇ।
ਅੱਛਾ ਮਾਸੀ ਜੀ, ਆ ਜਾਓ, ਆ ਜਾਓ ਮਾਸੀ ਜੀ, ਬੈਠੋ ਮਾਸੀ।
ਹਾਂ
ਹੋਰ ਸੁਣਾਓ?
ਹਾਂ ਪੁੱਤ, ਮੈਂ ਤਾਂ ਵਧੀਆ, ਤੂੰ ਸੁਣਾ ਪੁੱਤ, ਤੇਰਾ ਕੀ ਹਾਲ ਆ?
ਸਭ ਠੀਕ ਆ ਮਾਸੀ ਜੀ।
ਹਾਂ ਪੁੱਤ, ਬਸ ਮੈਂ ਤਾਂ ਨਾ ਲੰਘੀ ਜਾਂਦੀ ਸੀਗੀ, ਮੈਂ ਕਿਹਾ ਚੱਲ ਮੈਂ ਅੱਜ ਸਤਵੰਤ ਨੂੰ ਮਿਲ ਕੇ ਹੀ ਜਾਵਾਂ।
ਇਹ ਤਾਂ ਬਾਹਲਾ ਹੀ ਚੰਗਾ ਕੀਤਾ ਮਾਸੀ ਜੀ ਤੁਸੀਂ। ਹਾਂਜੀ,
ਹਾਂ, ਹੋਰ ਪੁੱਤ, ਮੈਂ ਤਾਂ ਤੈਨੂੰ ਤੇਰੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ, ਮੈਂ ਕਿਹਾ ਚੱਲ ਦੋ ਚਾਰ ਗੱਲਾਂ ਕਰਿਆ ਆਵਾਂ।
ਦੱਸੋ ਮਾਸੀ ਜੀ।
ਮੈਂ ਤਾਂ ਪੁੱਤ ਉਦਣ ਆਈ ਘਰੇ ਤੁਹਾਡੇ, ਭਾਈ ਤੇਰੀ ਸੱਸ ਤਾਂ ਤੈਨੂੰ ਬਾਹਲਾ ਹੀ ਭੱਜ ਭੱਜ ਪੈਂਦੀ ਆ।
ਹਾਂਜੀ। ਨਹੀਂ ਮਾਸੀ ਜੀ, ਉਹ ਇਹੋ ਜਿਹੇ ਨਹੀਂ, ਬਸ ਉਹ ਬੋਲੇ ਲੈਂਦੇ ਆ, ਦਿਲ ਦੇ ਨਹੀਂ ਮਾੜੇ ਹੈਗੇ।
ਨਹੀਂ ਨਹੀਂ ਧੀਏ, ਤੈਨੂੰ ਨਹੀਂ ਪਤਾ ਹੈਗਾ ਪੁੱਤ, ਅਸੀਂ ਤਾਂ ਜਦ ਪੜ੍ਹਦੀਆਂ ਹੁੰਦੀਆਂ ਸੀ, ਇਹ ਉਦੋਂ ਵੀ ਇੱਕਣੇ ਲੜਾਈਆਂ ਕਰਦੀ ਹੁੰਦੀ ਸੀਗੀ, ਤੈਨੂੰ ਨਹੀਂ ਪਤਾ ਹੈਗਾ ਇਹਦਾ।
ਉਹ ਮਾਸੀ ਜੀ ਆਪਣਾ ਆਪਣਾ ਸੁਭਾਅ ਹੁੰਦਾ ਏ, ਪਰ ਮੈਨੂੰ ਪਿਆਰ ਬਹੁਤ ਕਰਦੇ ਨੇ, ਬਸ ਕਦੇ ਕਦੇ ਨਹੀਂ ਸਮਝ ਆਉਂਦੀ ਵੀ ਕੀ ਹੋ ਜਾਂਦਾ ਏ।
ਨਹੀਂ ਜਾ ਪਰੇ, ਤੂੰ ਤਾਂ ਭੋਲੀ ਆ। ਨਹੀਂ ਤੂੰ ਖਿੱਚ ਕੇ ਰੱਖਿਆ ਕਰ, ਉਹੀ ਮੰਮੀ ਜੀ ਮੰਮੀ ਜੀ ਕਰਕੇ ਸਿਰੇ ਚੜਾਈ ਹੋਈ ਆ।
ਨਹੀਂ ਨਹੀਂ ਜੀ, ਹੁਣ ਸਾਨੂੰ ਸੰਸਕਾਰ ਏ ਮੰਮੀ ਡੈਡੀ ਵੱਲੋਂ ਇਹ ਮਿਲੇ ਨੇ ਵੀ ਸਤਿਕਾਰ ਕਰਨਾ ਏ।
ਤੂੰ ਸੰਸਕਾਰਾਂ 'ਚ ਰਹਿ ਜਾ, ਉਹ ਤੇਰੀ ਇਹੀ ਤਹੀ ਮਾਰ ਦਿੰਦੀ ਆ।
ਚਲੋ ਕੋਈ ਨਹੀਂ ਮਾਸੀ ਜੀ, ਸੁਭਾਅ ਏ ਬਦਲ ਜੂ।
ਨਹੀਂ ਚੱਲ ਕੋਈ ਨਾ ਪੁੱਤ, ਮੈਂ ਤਾਂ ਤੈਨੂੰ ਦੋ ਚਾਰ ਗੱਲਾਂ ਕਹਿਣੀਆਂ ਸੀ, ਕਹਿਤੀਆਂ। ਚੱਲ ਮੈਂ ਤਾਂ ਫਿਰ ਪੁੱਤ ਜਾਨੀ ਆ ਹੁਣ। ਨਾ ਹੁਣ ਕਿੱਥੇ ਆ?
ਉਹ ਗਏ ਨੇ, ਕਹਿੰਦੇ ਕਿਸੇ ਦੇ ਅਫਸੋਸ ਕਰਕੇ ਆਉਣਾ, ਉੱਥੇ ਗਏ ਹੋਏ ਨੇ।
ਨਹੀਂ ਸਿਖਰ ਦੁਪਹਿਰ ਹੈ
ਉਹ ਨਾ ਭੁੱਲ ਗਏ ਸੀਗੇ, ਉਹਨਾਂ ਨੂੰ ਯਾਦ ਨਹੀਂ ਰਿਹਾ।
ਨਾ ਤਾਂ ਤੁਰਿਓ ਰਹਿੰਦੀ ਆ ਵਿਹਲੜ।
ਨਹੀਂ ਮਾਸੀ ਜੀ, ਜਾਣਾ ਤਾਂ ਪੈਂਦਾ ਹੀ ਆ, ਹੁਣ ਤੁਹਾਨੂੰ ਪਤਾ ਹੀ।
ਤੂੰ ਕੰਮ ਲਾਇਆ ਕਰ ਉਹਨੂੰ ਕਰਦਾ, ਕਰਾਇਆ ਕਰ ਉਹ ਤੋਂ ਕੰਮ।
ਇੰਨਾ ਕੰਮੇ ਨਹੀਂ ਹੁੰਦਾ ਮਾਸੀ ਜੀ, ਬਸ ਫਟਾਫਟ ਉੱਠ ਕੇ ਸਵੇਰੇ ਕਰ ਲਈਦਾ ਏ।
ਨਹੀਂ ਜਾ ਪਰੇ, ਤੂੰ ਤਾਂ ਪੁੱਤ ਭੋਲੀ ਆ। ਚੱਲ ਚੰਗਾ ਪੁੱਤ, ਮੈਂ ਚੱਲੀ ਆ।
ਮਾਸੀ ਜੀ ਤੁਸੀਂ ਬੈਠੋ, ਆਉਂਦੇ ਹੋਣੇ ਆ ਮੰਮੀ, ਤੁਸੀਂ ਮਿਲ ਕੇ ਜਾਇਓ, ਨਾਲੇ ਮੈਂ ਰੋਟੀ ਤਿਆਰ ਕਰਦੀ ਆ।
ਨਹੀਂ ਨਹੀਂ ਪੁੱਤ, ਮੈਂ ਫੇਰ ਆਉਂਗੀ।
ਬਹਿ ਜਾਓ ਤੁਸੀਂ ਮਾਸੀ ਜੀ, ਨਾ ਚਾਹ ਪੀਤੀ ਨਾ ਪਾਣੀ ਨਾ ਕੁਛ।
ਨਹੀਂ ਕਾਹਨੂੰ? ਨਹੀਂ ਕੋਈ ਨਾ ਪੁੱਤ, ਮੈਂ ਫੇਰ ਆਉਂਗੀ, ਹੁਣ ਮੈਂ ਚੱਲੀ ਆ ਪੁੱਤ।
ਚੰਗਾ ਚੰਗਾ ਮਾਸੀ ਜੀ, ਗੇੜਾ ਮਾਰਿਓ ਫਿਰ ਮਾਸੀ ਜੀ।
ਹਾਂ ਚੱਲ ਠੀਕ ਆ। ਹਾਂ ਪੁੱਤ, ਆਉਂਗੀ, ਮੈਂ ਆਉਂਗੀ।
ਹਾਂਜੀ, ਮੈਂ ਦੱਸੂਗੀ ਮੰਮੀ ਨੂੰ ਹਨਾ ਵੀ ਤੁਸੀਂ ਆ ਕੇ ਗਏ ਸੀ। ਠੀਕ ਆ ਮਾਸੀ ਜੀ।
ਉਹਦਾ ਦਰਵਾਜ਼ਾ ਖੁੱਲ੍ਹਾ ਹੀ ਛੱਡਿਆ ਪਿਆ ਸਤਵੰਤ, ਦਰਵਾਜ਼ਾ ਖੁੱਲ੍ਹਾ ਹੀ ਪਿਆ।
ਮੰਮੀ ਜੀ, ਉਹ ਮਾਸੀ ਜੀ ਆਏ ਸੀ, ਹੁਣੇ ਹੀ ਗਏ ਨੇ।
ਮਾਸੀ ਜੀ ਆਏ ਸੀ?
ਹਾਂਜੀ, ਹੁਣੇ ਹੀ ਗਏ ਨੇ। ਮੈਂ ਕਿਹਾ ਚੱਲ ਮੰਮੀ ਆਉਂਦੇ ਹੀ ਹੋਣੇ ਨੇ ਸਾਹਮਣੇ।
ਕਦੋਂ ਕਦੀ ਕਦ ਆਏ ਸੀ, ਕਦੋਂ ਕਦੀ ਗੱਲ ਹੈ?
ਅੰਮਾ, ਜਦੋਂ ਤੁਸੀਂ ਗਏ ਹੋ ਮੰਮੀ, ਮਾਸੀ ਜੀ ਜਦੇ ਹੀ ਆ ਗਏ।
ਅੱਛਾ ਅੱਛਾ, ਕੀ ਕਹਿੰਦੀ ਫਿਰ ਮਾਸੀ, ਕਿੰਨੇ ਕੁ ਦੇਰ ਬੈਠੀ?
ਹਾਂਜੀ ਹਾਂ, ਆ ਤੁਹਾਡੇ ਮੂਹਰੇ ਹੀ ਗਏ ਨੇ ਮੰਮੀ। ਬਸ ਉਹਨਾਂ ਨੇ ਬੈਠੇ ਬੈਠੇ ਮੈਂ ਵਿੱਚੇ ਸਾਰੇ ਕੰਮ ਕਰ ਜੇ ਨਿਬੇੜ ਲਏ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ।
ਹਾਂ,
ਬਸ ਫਿਰ ਹੁਣ ਮੇਰੇ ਕੱਪੜੇ ਰਹਿ ਗਏ ਸੀ, ਮੈਂ ਕਿਹਾ ਲਾ ਕੇ ਤੈਹਾਂ ਮਾਰ ਲਵਾਂ।
ਕੀ ਗੱਲਾਂ ਕਰਦੀ ਰਹੀ ਮਾਸੀ ਫਿਰ?
ਮਾਸੀ ਮੰਮੀ,
ਹਾਂ, ਦੱਸ ਦੱਸ, ਖੁੱਲ ਕੇ ਦੱਸ ਤੂੰ ਮੈਨੂੰ, ਕੀ ਕਹਿੰਦੀ ਮਾਸੀ,
ਮਾਸੀ ਨਹੀਂ ਮੰਮੀ, ਕੁਛ ਨਹੀਂ ਕਿਹਾ, ਬਸ ਊਈਓ ਤੁਹਾਡੇ ਬਾਰੇ ਹੀ ਪੁੱਛਦੀ ਸੀ।
ਕੀ ਪੁੱਛਦੀ ਸੀ?
ਉਹ ਪੁੱਛਦੀ ਸੀ ਵੀ ਮਾਸੀ ਕਿੱਥੇ, ਮੰਮੀ ਕਿੱਥੇ ਗਈ ਹੈ ਤੇਰੀ।
ਕੁੜਾ ਮੈਨੂੰ ਤਾਂ ਮਿਲੀ ਹੈ ਹੁਣ ਉੱਥੇ ਜਦ ਮੈਂ ਗਈ ਹਾਂ, ਜਦੇ ਤਾਂ ਮੈਨੂੰ ਗੇਟ ਤੇ ਮਿਲੀ ਹੈ। ਮੈਂ ਉਹਨੂੰ ਕਿਹਾ ਵੀ ਮੈਂ ਅਫਸੋਸ ਕਰਨ ਚੱਲੀ ਹਾਂ, ਉਹ ਕਹਿੰਦੀ ਮੈਂ ਅਫਸੋਸ ਕਰਕੇ ਆਈ ਹਾਂ। ਉਹ ਤਾਂ ਕਹਿੰਦੀ ਸੀ ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਮੈਂ ਤਾਂ ਕਾਹਲੀ ਜਾਣਾ ਘਰ। ਅੱਛਾ, ਫਿਰ ਇੱਥੇ ਆ ਗਈ ਉਹ।
ਮਾਸੀ ਨੇ ਆਏ ਕਾਹਤੇ ਕਿਹਾ? ਮਾਸੀ ਮੰਮੀ ਸੀ ਕਹਿੰਦੀ ਸੀ।
ਕੀ ਹੋ ਗਿਆ, ਕੀ ਸੋਚਣ ਲੱਗ ਗਈ?
ਅਹ ਕੁਛ ਨਹੀਂ ਮੰਮੀ, ਕੁਛ ਨਹੀਂ।
ਹਾਂ, ਦੱਸ ਤੂੰ ਮੈਨੂੰ ਖੁੱਲ ਕੇ ਦੱਸ, ਕੀ ਕਿਹਾ, ਕੀ ਹੋ ਗਿਆ, ਕਾਹਤੇ ਬੌਂਦਲ ਗਈ?
ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ, ਦੱਸੋ, ਦੱਸ ਬੇਟਾ ਦੱਸ।
ਤੁਸੀਂ ਮਾਸੀ ਜੀ ਨਾਲ ਲੜਿਓ ਨਾ।
ਨਾ, ਮੈਂ ਨਹੀਂ ਲੜਦੀ, ਕੋਈ ਨਾ, ਜਿਹੜੀ ਗੱਲ ਪੁੱਛਣ ਵਾਲੇ ਮੈਂ ਪੁੱਛੂੰਗੀ, ਪਰ ਮੈਂ ਐ ਲੜਦੀ ਨੀ, ਤੂੰ ਮੈਨੂੰ ਖੁੱਲ ਕੇ ਦੱਸ ਕੀ ਕਹਿੰਦੀ ਤੈਨੂੰ ਮਾਸੀ?
ਮੰਮੀ, ਅੱਜ ਨਾ ਅਮ, ਮਾਸੀ ਜੀ ਕਹਿੰਦੇ ਬਈ ਨਾ ਤੇਰੀ ਸੱਸ ਬਹੁਤ ਕਪੱਤੀ ਹੈ।
ਹੂੰ ਹੂੰ ਅੱਛਾ, ਹਾਂ, ਫਿਰ ਤੈਂ ਪੁੱਤ ਕੀ ਕਿਹਾ?
ਹਾਂ ਮੰਮੀ, ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਮੰਮੀ ਜੀ ਤਾਂ ਬਹੁਤ ਚੰਗੇ ਨੇ, ਮੈਨੂੰ ਬਹੁਤ ਪਿਆਰ ਕਰਦੇ ਨੇ। ਫੇਰ ਉਹ ਕਹਿੰਦੇ ਨਾ, ਉਹ ਤਾਂ ਬਹੁਤ ਲੜਾਕੀ ਸੀ, ਜਦੋਂ ਪੜ੍ਹਦੀ ਸੀ ਨਾ ਉਦੋਂ ਵੀ ਸਾਰਿਆਂ ਨਾਲ ਬਹੁਤ ਲੜਦੀ ਸੀ, ਹਰ ਇੱਕ ਦੇ ਨਾਲ ਲੜਦੀ ਸੀਗੀ। ਕਹਿੰਦੇ ਤੂੰ ਉਹਦੇ ਨਾ ਕਹਿਣਾ ਨਾ ਮੰਨਿਆ ਕਰ।
ਦੇਖ ਪੁੱਤ, ਮੇਰੀ ਗੱਲ ਸੁਣ, ਉਹਨੇ ਤਾਂ ਮੇਰਾ ਪਿੱਛਾ ਤਕਾਇਆ ਹੈ ਬਈ ਇਹ ਗਈ, ਉਹ ਮੈਨੂੰ ਇੱਥੇ ਮਿਲੀ ਹੈ ਵੀ ਇਹ ਚਲੀ ਗਈ, ਮੈਂ ਹੁਣ ਇਹਦੀ ਨੂੰਹ ਨੂੰ ਸਿਖਾ ਕੇ ਆਵਾਂ।
ਤੁਹਾਨੂੰ ਮਿਲੀ ਹੈ ਮੰਮੀ?
ਹਾਂ, ਮੈਨੂੰ ਮਿਲੀ ਹੈ ਇੱਥੇ ਮੋੜ ਤੇ ਜਦ ਮੈਂ ਗਈ ਐ।
ਪਰ ਮੰਮੀ, ਮਾਸੀ ਜੀ ਤਾਂ ਕਹਿੰਦੇ ਵੀ ਤੇਰੀ ਮੰਮੀ ਕਿੱਥੇ ਹੈ?
ਝੂਠ ਬੋਲਦੀ ਐ, ਝੂਠ ਬੋਲਦੀ ਐ ਪੁੱਤ, ਮੈਨੂੰ ਇੱਥੇ ਮਿਲੀ ਆ ਉਹ।
ਮੰਮੀ, ਮਾਸੀ ਜੀ ਨੇ ਝੂਠ ਕਾਹਤੇ ਬੋਲਿਆ?
ਬਸ ਅੱਜ ਕੱਲ੍ਹ ਲੋਕਾਂ ਦਾ ਕੰਮ ਇਹ ਹੈ ਵੀ ਇਹਨਾਂ ਦਾ ਘਰ ਪੱਟਿਆ ਜਾਵੇ, ਇਹਨਾਂ ਨੂੰ ਸੱਸ ਨੂੰਹ ਦੀ ਐ ਲੜਾਈ ਹੋਈ ਜਾਵੇ, ਠੀਕ ਹੈ? ਇਹ ਚਾਹੁੰਦੇ ਨੇ ਲੋਕ ਘਰ ਪਾੜ ਤਮਾਸ਼ਾ ਦੇਖਦੇ ਨੇ ਲੋਕ।
ਪਰ ਮੰਮੀ, ਆਪਾਂ ਤਾਂ ਨਹੀਂ ਲੜਦੇ।
ਦੇਖ ਪੁੱਤ, ਨਾ ਪੁੱਤ, ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਕਦੇ ਕੋਈ ਮਾੜਾ ਲਫ਼ਜ਼ ਕਹਿਣੀ ਹੈ ਤਾਂ ਮੈਂ ਤੈਨੂੰ ਤੇਰੀ ਗੱਲ ਭਲੇ ਦੀ ਕਹਿਣੀ ਹੈ ਪੁੱਤ। ਮੈਂ ਤੈਨੂੰ ਮਾੜਾ, ਮੈਂ ਤੈਨੂੰ ਆਪਣੀਆਂ ਕੁੜੀਆਂ ਨਾਲੋਂ ਵੀ ਵੱਧ ਪਿਆਰ ਕਰਦੀ ਹਾਂ। ਕੰਮ ਧੰਦੇ ਲਈ ਤਾਂ ਕਹਿਣਾ ਹੀ ਪੈਂਦਾ।
ਮੰਮੀ, ਮੈਂ ਤੁਹਾਡੀ ਗੱਲ ਦਾ ਮਾੜਾ ਕਿਉਂ ਮੰਨੂਗੀ?
ਹਾਂ।
ਕਈ ਵਾਰੀ ਹੁੰਦਾ ਮੈਂ ਵੀ ਥੋੜੀ ਜਿਹੀ ਬੋਲ ਪੈਂਦੀ ਆ, ਪਰ ਮੰਮੀ ਮੇਰੇ ਮਨ 'ਚ ਕੁਛ ਨਹੀਂਗਾ।
ਨਹੀਂ ਪੁੱਤ, ਬੋਲਦੇ ਦੇਖ, ਮੈਂ ਆਪਣੀਆਂ ਕੁੜੀਆਂ ਨੂੰ ਵੀ ਕੰਮ ਧੰਦੇ ਲਈ ਐਵੇਂ ਕਹਿੰਦੀ ਸੀ, ਉਵੇਂ ਮੈਂ ਤੈਨੂੰ ਕਹਿਣੀ ਐ। ਮੈਂ ਤੈਨੂੰ ਆਪਣੀ ਨੂੰਹ ਨਹੀਂ ਸਮਝਦੀ ਪੁੱਤ, ਮੈਂ ਤੈਨੂੰ ਆਪਣੀ ਧੀ ਸਮਝਦੀ ਐ। ਜਿਵੇਂ ਮੈਂ ਆਪਣੀਆਂ ਧੀਆਂ ਨੂੰ ਸਮਝਦੀ ਹਾਂ, ਉਵੇਂ ਮੈਂ ਤੈਨੂੰ ਸਮਝਦੀ ਹਾਂ। ਮੇਰੀ ਧੀ ਐ ਤੂੰ, ਮੇਰੀ ਨੂੰਹ ਨਹੀਂ। ਕਿਸੇ ਦੇ ਮਗਰ ਨਹੀਂ ਲੱਗਣਾ, ਆਪਣਾ ਦਿਮਾਗ ਵਰਤਣ। ਲੋਕਾਂ ਦਾ ਕੰਮ ਹੈ ਘਰ ਪਾੜਨਾ, ਸਮਝ ਗਈ?
ਮੰਮੀ, ਮੈਂ ਵੀ ਤੁਹਾਨੂੰ ਕਦੇ ਆਪਣੀ ਸੱਸ ਨਹੀਂ ਸਮਝਿਆ, ਮੈਂ ਵੀ ਤੁਹਾਨੂੰ ਆਪਣੀ ਮਾਂ ਸਮਝਦੀ ਹਾਂ।
ਹਾਂ ਹਾਂ, ਚੱਲ।
ਮੈਂ ਤੁਹਾਡੀ ਗੱਲ ਦਾ ਕਦੇ ਗੁੱਸਾ ਨਹੀਂ ਕੀਤਾ।
ਨਾ ਪੁੱਤ, ਕਿਸੇ ਦੇ ਮਗਰ ਨਹੀਂ ਲੱਗਣਾ। ਚੱਲ ਹੁਣ ਆਪਾਂ ਐਂ ਕਰ, ਪਈ ਹੋਵੇ ਮਾਸੀ, ਦਫਾ ਕਰ, ਪ- ਮ- ਛੱਡ ਪਰੇ ਉਹਦਾ ਖਹਿੜਾ, ਦੇਖਾਂਗੇ ਜੇ ਮੈਂ ਪੁੱਛੂੰਗੀ ਉਹਨੂੰ।
ਮੈਂ ਰੋਟੀ ਬਣਾਉਣੀ ਹੈ ਮੰਮੀ ਆਪਾਂ।
ਨਹੀਂ, ਤੂੰ ਗੱਲ ਸੁਣ, ਆਪਾਂ ਰੋਟੀ ਠਹਿਰ ਕੇ ਖਾਂਦੇ ਆ।
ਅੱਛਾ।
ਇੱਥੇ ਗਵਾਂਢੀਆਂ ਦੇ ਇੱਕ ਗੱਡੀ ਆਉਂਦੀ ਹੁੰਦੀ ਆ ਸੂਟ ਸੂਟਾਂ ਵਾਲੀ, ਆਪਾਂ ਸੂਟ ਲੈਂਦੇ ਆ, ਇੱਕ ਅੱਧਾ ਤੈਨੂੰ ਪਸੰਦ ਆਇਆ ਤੂੰ ਲੈ ਲਈ ਤੇ ਮ- ਹਾਂ, ਮੈਨੂੰ ਪਸੰਦ ਆਇਆ ਤੂੰ ਮੈਂ ਲੈ ਲੂੰ, ਠੀਕ ਹੈ?
ਅੱਛਾ ਜੀ। ਆ ਤਾਂ ਠੀਕ ਆ ਹਾਂ। ਚਲੋ ਮੈਂ ਕੱਪੜੇ ਰੱਖਿਆ ਮੈਂ ਅੰਦਰ ਮੰਮੀ, ਫਿਰ ਨਾਲੇ ਮੈਂ ਮਾੜਾ ਜਿਹਾ ਸਿਰ ਲੋਟ ਕਰਿਆ ਮਾ ਹਨਾ।
ਆ ਜਾ ਮੇਰਾ ਪੁੱਤ। ਹਾਂ ਹਾਂ ਹਾਂ, ਆਪਣਾ ਮੂੰਹ ਸਿਰ ਕਰਿਆ ਜਾਨੂੰ ਮੈਂ ਪਾ- ਕੰਮ ਕਰਦੀ ਹਾਂ ਕੋਈ ਹੋਰ।
ਆਈ ਮੈਂ, ਆਈ ਮੈਂ, ਆਈ। ਆਈ ਮੰਮੀ, ਮੈਂ ਆਈ।
ਹਾਂ।
ਤੁਸੀਂ ਪਾਣੀ ਪੀਣਾ ਮੰਮੀ?
ਨਹੀਂ, ਮੈਂ ਨਹੀਂ ਪੀਣੀ।
ਅੱਛਾ ਠੀਕ।
ਇਹੋ ਜਿਹੇ ਲੋਕ ਨੇ, ਮੈਂ ਕਿੰਨਾ ਇਤਬਾਰ ਕੀਤਾ ਉਹਦੇ ਤੇ, ਉਹ ਮੇਰਾ ਹੀ ਘਰ ਪੱਟਣ ਲੱਗ ਗਈ। ਕਿਹੋ ਜਿਹੇ ਲੋਕ ਨੇ ਅੱਜ ਕੱਲ੍ਹ ਤਾਂ ਕਿਸੇ ਤੇ ਇਤਬਾਰ ਕਰਨ ਦਾ।
ਚਲੋ ਮੰਮੀ, ਹੋ ਗਈ ਮੈਂ ਤਿਆਰ, ਆਓ ਚੱਲੀਏ।
ਆ ਜਾ ਪੁੱਤ, ਆ ਜਾ, ਆ ਜਾ।
ਭਾਈ ਖੜਾ ਹੋਊਗਾ ਮੰਮੀ ਹਜੇ?
ਹਾਂ, ਖੜਾ ਹੋਊਗਾ ਤਾਂ ਦੋ ਤਿੰਨ ਘੰਟੇ ਖੜਦਾ ਉੱਥੇ।
ਪੈਸੇ ਚੱਕ ਲਏ ਮੰਮੀ?
ਹਾਂ, ਪੈਸੇ ਹੈਗੇ ਮੇਰੇ ਕੋਲ।
ਚਲੋ।
ਆ ਜਾ।
ਅੱਛਾ, ਕਿਹੜੇ ਰੰਗ ਦਾ ਸੂਟ ਲੈਣਾ ਮੰਮੀ ਤੁਸੀਂ?
ਤੂੰ ਲੈ ਲਈ ਜਿਹੜਾ ਲੈਣਾ ਹੋਊਗਾ।
ਜਾਂ ਮੰਮੀ ਤੁਸੀਂ?
ਫਰੋਜੀ, ਮੈਂ ਤੈਨੂੰ, ਮੇਰਾ ਜੀ ਕਰਦਾ ਤੂੰ ਫਰੋਜੀ ਸੂਟ ਲਵੇਂਗਾ, ਮੈਂ ਤਾਂ ਫਿੱਕਾ ਜਿਹਾ ਹੀ ਲੈ ਲੂੰਗੀ ਕੋਈ।
ਅੱਛਾ।
ਚੱਲ ਚੱਲ, ਹਾਂ, ਮੈਂ ਦਰਵਾਜ਼ਾ ਭੇੜ ਦਾਂ।
ਅੱਛਾ ਅੱਛਾ। ਹਾਂ ਮੰਮੀ, ਲਾ ਦੋ ਕੁੰਡਾ ਲਾ ਦੋ।
ਚੱਲ ਮੇਰਾ ਬੱਚਾ, ਮੈਂ ਫਰੋਜੀ ਰੰਗ ਦਾ ਸੂਟ ਲਊਂਗੀ। ਹਾਂ, ਤੂੰ ਲੈ ਲਈ ਫਰੋਜੀ ਰੰਗ ਦਾ ਸੂਟ, ਚਾਹੇ ਤੂੰ ਤੋਤੇ ਫਰਾ ਲੈ ਲਈ, ਤੇਰੇ ਕੋਲ ਤੋਤੇ ਫਰਾ ਵੀ ਹੈ ਨਹੀਂ ਕੋਈ।
ਹੈਗਾ ਅ, ਨਹੀਂ ਮੰਮੀ, ਥੋੜਾ ਜਿਹਾ ਗੂੜਾ ਏ, ਮੈਂ ਹੁਣ ਥੋੜਾ ਜਿਹਾ ਫਿੱਕਾ ਜਿਹਾ ਲਵਾਂਗੀ, ਮੂਹਰੇ ਗਰਮੀਆਂ ਆ ਗਈਆਂ ਨਾ ਹੁਣ, ਫਿੱਕੇ ਫਿੱਕੇ ਜਿਹੇ ਲੈ ਲੈਣੇ ਆ ਦੋ ਤਿੰਨ ਮੈਂ।
ਮੈਂ ਤਾਂ ਮੈਂ ਵੀ ਮਸਟਰਡ ਜਿਹੇ ਕਲਰ ਦਾ ਬਰਾਊਨ ਜਿਹਾ ਸੂਟ ਲੈਣਾ ਚਾਹੁੰਦੀ ਹਾਂ। ਤੂੰ ਦੇਖ ਲਈ ਹੁਣ ਪੁੱਤ ਕਿਹੜਾ ਲੈਣਾ ਹੈ।
ਅੱਛਾ ਅੱਛਾ। ਹਾਂ, ਤੁਸੀਂ ਮੰਮੀ ਸੋਹਣਾ ਜਿਹਾ ਲੈਣਾ, ਤੁਹਾਨੂੰ ਗਾਜਰੀ ਜਿਹੇ ਰੰਗ ਦਾ ਸੂਟ ਲੈ ਕੇ ਦਊਂਗੀ।
ਹਾਂ, ਚੱਲ ਗਾਜਰੀ ਮੇਰਾ ਫੇਵਰੇਟ ਕਲਰ ਹੈ।
ਬਹੁਤ ਬਹੁਤ ਸੋਹਣਾ ਲੱਗਦਾ ਮੰਮੀ ਤੁਹਾਡੇ।
ਹਾਂ, ਗਾਜਰੀ ਮੇਰਾ। ਚੱਲ ਤੂੰ ਤੂੰ ਲੈ ਲਈ ਜਿਹੜਾ ਲੈਣਾ ਹੋਊਗਾ।
ਹਾਂ ਹਾਂ ਮੰਮੀ ਆਏ, ਹਾਂ ਇਹ ਤਾਂ ਹਾਂ ਠੀਕ ਹੈ।
ਹਾਂ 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 ਹਾਂ
ਮੈਂ ਤੁਹਾਨੂੰ ਗਾਜਰੀ ਜਿਹੇ ਰੰਗ ਦਾ ਪਸੰਦ ਕਰਕੇ ਦਊਂਗੀ, ਹਾਂ ਐ ਕਰਕੇ।
ਹਾਂ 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 ਹਾਂ। ਹਾਂਜੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਜੀ।
ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੁੜੇ ਤੁਸੀਂ ਕਿੱਧਰ ਨੂੰ ਦੋਏ ਸੱਸ ਨੂੰ?
ਅਸੀਂ ਭੈਣੇ ਕੰਮ ਸੀ ਗਾਹਾਂ, ਸਾਨੂੰ ਕੰਮ ਚੱਲੇ ਆ, ਕੱਪੜੇ ਲੈਣ ਚੱਲੇ ਸੀ।
ਮੈਂ ਖੜਦੀ ਆ ਵੀ ਨਹੀਂ ਕੁੜੇ, ਕੀ ਗੱਲ ਹੋ ਗਈ?
ਟਾਈਮ ਨਹੀਂ ਹੈਗਾ ਸਾਡੇ ਕੋਲ।
ਲੈ ਮੰਮੀ, ਤੁਸੀਂ ਤਾਂ ਮੰਮੀ ਮਾੜਾ ਮੋਟਾ ਬੁਲਾਈ ਵੀ ਨੀ, ਉਹ ਤਾਂ ਸੁੱਕ ਗਈ ਹੋਣੀ ਆਪਾਂ ਨੂੰ ਦੇਖ ਕੇ।
ਲੈ ਦੱਸ ਭੈਣੇ, ਦੇਖ ਲੈ ਨੀ ਬੜਾ ਹੱਸਦੀਆਂ ਜਾਂਦੀਆਂ ਨੇ ਇਹ ਤਾਂ, ਕਿੰਨੀਆਂ ਖੁਸ਼ ਹੋਈਆਂ ਪਈਆਂ ਨੇ ਸੱਸ ਨੂੰ ਦੋਏ ਜਾਣੀਆਂ। ਨਾ ਦੱਸ ਨੀ, ਮੈਂ ਤਾਂ ਬਥੇਰਾ ਤੀਰ ਐਨ ਟਿਕਾਣੇ ਤੇ ਮਾਰਿਆ ਸੀਗਾ। ਨੀ ਚੱਲ ਕੋਈ ਨਾ, ਫੇਰ ਸਹੀ ਕਿਤੇ। ਤੇ ਕਿਵੇਂ ਖੁਸ਼ ਹੋਈਆਂ ਜਾਂਦੀਆਂ ਨੇ ਇਹ ਚਾਮਲੀਆਂ ਹੋਈਆਂ।
ਨਾਲ ਖੁਸ਼ੀ ਦੇ ਦਿਲ ਖਿੜ ਜਾਂਦਾ ਜਦ ਸਿਰ ਤੇ ਹੱਥ ਧਰਦੀ। ਸੱਸ ਮੇਰੀ ਮਾਂ ਵਰਗੀ, ਧੀਏ ਧੀਏ ਕਰਦੀ। ਸੱਸ ਮੇਰੀ ਮਾਂ ਵਰਗੀ, ਧੀਏ ਧੀਏ ਕਰਦੀ। ਸੱਸ ਮੇਰੀ ਮਾਂ ਵਰਗੀ।
ਸੂਟ ਬਦਲ ਕੇ ਪਾਇਆ ਕਰ ਤੂੰ, ਹਾਰ ਸ਼ਿੰਗਾਰ ਲਗਾਇਆ ਕਰ ਤੂੰ, ਖਿਲਰ ਗਿਆ ਸਿਰ ਵਾਇਆ ਕਰ ਤੂੰ। ਸੂਟ ਬਦਲ ਕੇ ਪਾਇਆ ਕਰ ਤੂੰ, ਹਾਰ ਸ਼ਿੰਗਾਰ ਲਗਾਇਆ ਕਰ ਤੂੰ, ਖਿਲਰ ਗਿਆ ਸਿਰ ਵਾਇਆ ਕਰ ਤੂੰ। ਇਹ ਤੇਰੇ ਤੇ।
ਮੰਮੀ ਜੀ, ਆ ਜਾਓ, ਰੋਟੀ ਬਣ ਗਈ, ਰੋਟੀ ਖਾਈਏ।
ਬਣ ਗਈ ਰੋਟੀ ਬੇਟਾ?
ਹਾਂਜੀ ਹਾਂਜੀ, ਬਣ ਗਈ।
ਪਾ ਲੈ ਪੁੱਤ ਰੋਟੀ। ਐਦਾਂ ਕਰੀ, ਇੱਕੋ ਥਾਲੀ 'ਚ ਰੋਟੀ ਪਾ ਲਈ, ਆਪਾਂ ਇਕੱਠੇ ਹੀ ਖਾ ਲਾਂਗੇ ਅੱਜ ਰੋਟੀ।
ਠੀਕ ਆ ਮੰਮੀ ਜੀ, ਠੀਕ ਆ।
ਹਾਂ ਹਾਂ, ਪਾ ਲਈ।
ਹਾਂਜੀ ਮੰਮੀ।
ਦਾਲ ਨਹੀਂ ਬਣਾਈ ਅੱਜ?
ਨਹੀਂ ਮੰਮੀ, ਮੈਂ ਨਾ ਨਾ ਦਾਲ ਬਣਾਈ, ਤੁਸੀਂ ਛੋਲਿਆਂ ਦੀ ਸਬਜ਼ੀ ਨੂੰ ਕਹਿ ਕੇ ਗਏ ਸੀ, ਮੈਂ ਉਹ ਵੀ ਨਹੀਂ ਬਣਾਈ, ਲੱਸੀ ਪਈ ਸੀ ਆਪਣੇ ਬਹੁਤੀ, ਮੈਂ ਕਿਹਾ ਚਲ ਕੜੀ ਬਣਾ ਲੈਂਦੀ ਆ।
ਹਾਂ। ਅੱਛਾ, ਚੱਲ ਆਹ ਤਾਂ ਬਹੁਤ ਵਧੀਆ ਕੀਤਾ, ਮੇਰਾ ਮਨ ਕਰਦਾ ਸੀ ਕਈ ਦਿਨਾਂ ਦਾ ਕੜੀ ਖਾਣ ਨੂੰ।
ਅੱਛਾ ਜੀ।
ਚੱਲ ਆਪਾਂ ਇਕੱਠੇ ਹੀ ਖਾਂਦੇ ਹਾਂ ਪੁੱਤ। ਲੈ ਪਹਿਲਾਂ ਮੈਂ ਤੈਨੂੰ ਤੇਰੇ ਮੂੰਹ 'ਚ ਬੁਰਕੀ ਪਾਵਾਂ ਮੈਂ ਆਪਣੀ ਨੂੰਹ ਨੂੰਹ ਰਾਣੀ ਸੋਹਣੀ ਧੀ ਦੇ। ਆ ਲੈ, ਸ਼ਾਬਾਸ਼, ਬਹੁਤ ਸੋਹਣਾ।
ਮੰਮੀ ਜੀ, ਹੁਣ ਤੁਹਾਨੂੰ ਮੈਂ ਵੀ ਖਿਲਾਉਂਗੀ।
ਲੈ ਪੁੱਤ ਖਾ ਦੇ, ਤਹੀਂ ਖਿਲਾਉਣੀਆਂ ਨੇ ਮੈਨੂੰ। ਬਹੁਤ ਸਵਾਦ ਆ, ਬਹੁਤ ਸਵਾਦ ਰੋਟੀਆਂ।
ਬਹੁਤ ਸਵਾਦ ਲੱਗੀ ਆ ਮੰਮੀ। ਅੱਜ ਤੋਂ ਨਾ ਆਪਾਂ ਇਕੱਠੇ ਹੀ ਰੋਟੀ ਖਾਇਆ ਕਰਾਂਗੇ ਮੰਮੀ।
ਹਾਂ, ਇਕੱਠੇ ਰੋਟੀ ਖਾਇਆ ਕਰਾਂਗੇ, ਇੱਕੋ ਥਾਲੀ 'ਚ ਰੋਟੀ ਪਾ ਲਿਆ ਕਰਾਂਗੇ।
ਠੀਕ ਹੈ ਮੰਮੀ ਜੀ, ਠੀਕ ਹੈ, ਠੀਕ ਹੈ, ਖਾ ਲਓ ਮੰਮੀ, ਹੋਰ ਖਾ ਲਓ।
ਹਾਂ, ਕੋਈ ਆਇਆ ਬਾਹਰ, ਮੈਂ ਦੇਖ ਕੇ ਆਉਣੀ ਆ, ਤੂੰ ਖਾ ਰੋਟੀ।
ਠੀਕ ਆ ਮੰਮੀ, ਦੇਖਿਓ।
ਹਮ।